ਅੰਮ੍ਰਿਤਸਰ ਦੇ ਸਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਅਚਾਨਕ ਇੱਕ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ, ਜਿਸ ਕਰਕੇ ਪੂਰੇ ਇਲਾਕੇ ਦੇ ਵਿੱਚ ਹੜਕੰਪ ਮਚ ਜਾਂਦਾ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਇਮਾਰਤ ਨੂੰ ਢਾਉਣ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਚੱਲ ਰਿਹਾ ਸੀ। ਮਜ਼ਦੂਰ ਇਸ ਇਮਾਰਤ ਦੇ ਵਿੱਚ ਕੰਮ 'ਚ ਲੱਗੇ ਹੋਏ ਸੀ, ਤਾਂ ਅਚਾਨਕ ਹੀ ਜਿਹੜੀ ਇਹ ਇਮਾਰਤ ਹੈ ਉਹ ਡਿੱਗ ਜਾਂਦੀ ਹੈ, ਜਿਸ ਕਰਕੇ ਇੱਕ ਮਜ਼ਦੂਰ ਜੋ ਹੈ ਜ਼ਖਮੀ ਹੋ ਜਾਂਦਾ ਹੈ, ਮਲਬੇ ਦੇ ਥੱਲੇ ਦਬ ਜਾਂਦਾ ਹੈ, ਜਿਸ ਕਰਕੇ ਉਹ ਜ਼ਖਮੀ ਹੋ ਗਿਆ। ਤਾਂ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਮੌਕੇ ਦੇ ਉੱਤੇ ਜੋ ਹਾਲਾਤ ਬਣੇ ਹੋਏ ਨੇ ਇਮਾਰਤ ਦੇ, ਉਹ ਵੀ ਤੁਸੀਂ ਵੇਖ ਸਕਦੇ ਹੋ। ਪੂਰੀ ਦੀ ਪੂਰੀ ਬਿਲਡਿੰਗ ਹੀ ਮਲਬੇ ਦੇ ਵਿੱਚ ਤਬਦੀਲ ਹੋ ਗਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿਰਾਸਤੀ ਇਲਾਕੇ 'ਚ ਭਰਾਵਾਂ ਦੇ ਢਾਬੇ ਦੇ ਨੇੜੇ ਇੱਕ ਅਧੂਰੀ ਇਮਾਰਤ ਅਚਾਨਕ ਡਿੱਗ ਗਈ ਔਰ ਇਸ ਇਮਾਰਤ ਦੇ ਵਿੱਚ ਕੁਝ ਮਜ਼ਦੂਰ ਕੰਮ ਕਰ ਰਹੇ ਸੀ, ਜੋ ਹਾਦਸੇ ਦਾ ਸ਼ਿਕਾਰ ਹੋਏ ਨੇ। ਇੱਕ ਮਜ਼ਦੂਰ ਜ਼ਖਮੀ ਵੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਵੀ ਕਰਾ ਦਿੱਤਾ ਗਿਆ। ਦੱਸ ਦਈਏ ਕਿ ਸਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ ਥੋੜੀ ਦੂਰ ਦੇ ਉੱਤੇ ਹੀ ਸਥਿਤ, ਜਿੱਥੇ ਕਿ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਆਉਣਾ ਜਾਣਾ ਰਹਿੰਦਾ ਹੈ ਔਰ ਭੀੜ-ਭਾੜ ਵਾਲੇ ਇਸ ਇਲਾਕੇ ਦੇ ਵਿੱਚ ਇੱਕ ਇਮਾਰਤ ਦੇ ਵਿੱਚ ਲਗਾਤਾਰ ਹੀ ਕੰਮ ਚੱਲ ਰਿਹਾ ਸੀ, ਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੁਰੱਖਿਆ ਜਾਂ ਸੇਫਟੀ ਦਾ ਕੋਈ ਵੀ ਪ੍ਰਬੰਧ ਜਿਹੜਾ ਹੈ ਉਹ ਨਹੀਂ ਕੀਤਾ ਗਿਆ ਸੀ। ਤਾਂ ਅੱਜ ਅਚਾਨਕ ਹੀ ਇਮਾਰਤ ਡਿੱਗ ਜਾਂਦੀ ਹੈ, ਜਿਸ ਕਰਕੇ ਜੋ ਅੰਦਰ ਮਜ਼ਦੂਰ ਲੱਗੇ ਹੋਏ ਸੀ ਉਹਨਾਂ ਦੇ ਵਿੱਚੋਂ ਇੱਕ ਮਜ਼ਦੂਰ ਜ਼ਖਮੀ ਹੋ ਜਾਂਦਾ ਹੈ। ਦੱਸ ਦਈਏ ਕਿ ਇਮਾਰਤ ਨੂੰ ਢਾਉਣ ਦਾ ਜਿਹੜਾ ਕੰਮ ਹੈ ਉਹ ਇੱਥੇ ਚੱਲ ਰਿਹਾ ਸੀ, ਪਰ ਢਾਉਣ ਤੋਂ ਪਹਿਲਾਂ ਕਿਸੇ ਕਿਸਮ ਦੀ ਚੇਤਾਵਨੀ ਜਾਂ ਰੋਕਥਾਮ ਦਾ ਕੋਈ ਵੀ ਇੰਤਜ਼ਾਮ ਜਿਹੜਾ ਉਹ ਨਹੀਂ ਕੀਤਾ ਗਿਆ ਸੀ ਔਰ ਸੜਕ ਦੇ ਉੱਤੇ ਹੀ ਲੋਕਾਂ ਦੀ ਜਿਹੜੀ ਆਵਾਜਾਈ ਉਹ ਲਗਾਤਾਰ ਹੀ ਚੱਲ ਰਹੀ ਸੀ। ਉਹ ਦੱਸ ਦਈਏ ਕਿ ਭੀੜ-ਭਾੜ ਵਾਲਾ ਇਲਾਕਾ ਹੈ ਔਰ ਇਸ ਇਲਾਕੇ ਦੇ ਵਿੱਚ ਅਚਾਨਕ ਹੀ ਬਿਲਡਿੰਗ ਜਿਹੜੀ ਹੈ ਉਹ ਡਿੱਗ ਜਾਂਦੀ ਹੈ, ਢਹਿ ਢੇਰੀ ਹੋ ਜਾਂਦੀ ਹੈ, ਜਿਸ ਕਰਕੇ ਪੂਰੇ ਇਲਾਕੇ ਦੇ ਵਿੱਚ ਹੜਕੰਪ ਜਿਹੜਾ ਉਹ ਮਚ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾਵੇਗੀ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਵੀ ਕੀਤੀ ਜਾਵੇਗੀ। ਤਾਂ ਵੇਖ ਸਕਦੇ ਹੋ, ਇਸ ਹਾਦਸੇ ਦੇ ਸੁਰੱਖਿਆ ਨੂੰ ਲੈ ਕੇ ਇੱਕ ਸਵਾਲ ਖੜੇ ਕਰ ਦਿੱਤੇ ਨੇ, ਖਾਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਰੋਜ਼ਾਨਾ ਹਜ਼ਾਰਾਂ ਲੋਕਾਂ ਦਾ ਆਉਣ ਜਾਣ ਰਹਿੰਦਾ ਹੈ, ਭੀੜ-ਭਾੜ ਵਾਲਾ ਬਾਜ਼ਾਰ ਹੈ ਜਿੱਥੇ ਹਾਦਸਾ ਵਾਪਰਿਆ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਸਿਰਫ ਇੱਕ ਮਜ਼ਦੂਰ ਜ਼ਖਮੀ ਹੋਇਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਵੀ ਕਰਾ ਦਿੱਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਲੋਕਾਂ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਹਿਬ ਸਿੰਘ ਜੀ।
ਤੇ ਕਿੱਥੋਂ ਆਏ ਹੋ?
ਲੱਧੇਵਾਲ।
ਇੱਥੇ ਕੀ ਕੰਮ ਕੀ ਕਰਨ ਲਈ?
ਆਹ ਢਾਉਣ ਡਿਆ ਕੋਠੀ ਬਿਲਡਿੰਗ ਤੋੜਨ।
ਕਿਹੜਾ ਏਰੀਆ ਹੈ?
ਇਹ darbarsahib ਦੇ ਲਾਗੇ ਹੀ, darbarsahib ਦੇ ਲਾਗੇ, ਭਰਾ ਵਾਲੇ ਢਾਬੇ ਦੇ ਲਾਗੇ।
ਹਾਂਜੀ, ਉਹ ਬੋਲ ਰਹੇ। ਹਾਂਜੀ, ਕੀ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਉਹ ਬੀਮ ਸੁੱਟਣ ਡਿਆ ਤੇ ਆ ਵਧਾ ਜਿਹੜਾ ਇਹ ਗਾੜੀਓਂ ਡਿੱਗ ਪਿਆ ਵਾ ਆਪਣੇ ਆਪ ਹੀ।
ਇਹਦਾ ਚੜ੍ਹਾਅ ਨਹੀਂ ਹੈਗਾ, ਉਹ ਵਧਿਆ।
ਹਾਂਜੀ, ਇਹ ਪਤਾ ਨਹੀਂ ਹੁਣ ਕੀ ਰੱਬ ਦੀ ਮਰਜ਼ੀ ਹੈ ਅੱਗੋਂ।
ਚਲਾਓ ਯਾਰ। ਇਹਦਾ ਕੀ ਨਾਮ ਹੈ? ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਸਰਵਨ ਸਿੰਘ।
ਸੱਟ ਕਿੰਨੀ ਕੁ ਲੱਗੀ ਪਤਾ ਲੱਗਾ?
ਸੱਟ ਲੱਤ ਟੁੱਟੀ ਭਰਾ।
ਥੋੜੀ ਜਿਹੀ। ਕੋਈ ਆਇਆ ਮੌਕੇ ਤੇ? ਚਲਾਓ ਯਾਰ। ਮਾਲਕ ਆਏ?
ਹਾਂਜੀ, ਆ ਵੇਖੋ ਮਾਲਕ ਆ ਗਿਆ।
ਆਏ ਆਏ ਮਾਲਕ ਆਵੇ ਸਾਡੇ।
ਇਹ ਬਿਲਡਿੰਗ ਨੂੰ ਢਾਹ ਰਿਹਾ ਸੀ ਅੱਜ, ਢਾਉਂਦੇ ਢਾਉਂਦੇ ਇੱਕਦਮ ਡਿੱਗ ਪਈ ਆ। ਬਚਾਅ ਹੈ, ਜਾਨੀ ਕੋਈ ਨੁਕਸਾਨ ਨਹੀਂ ਹੈਗਾ। ਇੱਕ ਬੰਦੇ ਦੇ ਮਾਮੂਲੀ ਲੱਤ ਤੇ ਸੱਟ ਹੈ, ਉਹਨੂੰ ਹਸਪੀਟਲ ਲੈ ਕੇ ਗਏ, ਬਾਕੀ ਅੱਗੋਂ ਪਤਾ ਲੱਗਿਆ।
ਭਰੇ ਬਾਜ਼ਾਰ 'ਚ ਬਿਲਡਿੰਗ ਹੈ, ਲੱਖਾਂ ਹੀ ਸੈਲਾਨੀ ਇੱਥੋਂ ਲੰਘਦੇ ਨੇ, ਔਰ ਜਿਹੜੇ ਢਾਉਣ ਦਾ ਜਿਹੜਾ ਕੰਮ ਸੀ, ਕੋਈ ਸੇਫਟੀ ਨਹੀਂ ਵਰਤੀ ਗਈ, ਕੀ ਕਹਿਣਾ?
ਇਹਦੇ ਬਾਰੇ ਵੈਰੀਫਾਈ ਕਰਾਂਗੇ ਹੁਣ ਅੱਗੋਂ ਦੇਖੋ।